ਬੀਜੇਪੀ ਨੂੰ ਸਮਰਥਨ ਦੇਣ ਦਾ ਇੱਕੋ ਇੱਕ ਕਾਰਨ ਆ ਕਿ ਮੈਂ ਪਿਛਲੇ 2.5 ਸਾਲ ਤੋਂ aam aadmi party ਦੇ ਵਿੱਚ ਰਹਿ ਕੇ ਕੰਮ ਨਾ ਮਾਤਰ ਕਰਾ ਪਾਇਆ। ਜੇ ਦੇਖਿਆ ਜਾਵੇ 39 ਸੈਕਟਰ ਦਾ ਇਹ ਸਭ ਤੋਂ ਵਧੀਆ ਪਾਰਕ ਆ। ਜਿਹੜਾ ਸਭ ਤੋਂ ਵਧੀਆ ਪਾਰਕ, ਸਭ ਤੋਂ ਸੋਹਣਾ ਪਾਰਕ ਹੋਣਾ ਚਾਹੀਦਾ, ਅੱਜ ਪਹਿਲਾਂ ਉਹਦੇ ਹਾਲਾਤ ਦਿਖਾ ਦਿਓ। ਇਹ ਸਾਡੇ ਪਾਰਕ ਦੀ ਐਂਟਰੈਂਸ ਆ। Aam aadmi party ਦੇ ਵਿੱਚ ਸਾਡੇ ਹੱਥ ਬੰਨੇ ਹੋਏ ਸੀ। ਪਾਰਟੀ ਦੇ ਲਾ ਲਓ ਪ੍ਰੋਟੋਕੋਲ ਦੇ ਹਿਸਾਬ ਨਾਲ ਅਸੀਂ ਨਹੀਂ ਕਹਿ ਸਕਦੇ ਕਿ ਪਾਰਟੀ ਕੋਈ ਕੰਮ ਕਰ ਰਹੀ ਜਾਂ ਨਹੀਂ ਕਰ ਰਹੀ। ਗੱਲ ਕਰਾਂਗੇ ਸਰ, ਸਰਦਾਰ ਦਲਜੀਤ ਸਿੰਘ ਭੋਲਾ ਜੀ ਨੂੰ ਬਹੁਤ ਵੋਟਾਂ ਪਾ ਕੇ ਇਸ ਇਲਾਕੇ ਨੇ ਜਿਤਾਇਆ। aam aadmi ਇੱਕ ਬਦਲਾਵ ਦੇ ਰੂਪ ਨਾਲ ਲੈ ਕੇ ਆਈ। ਜਿਹੜੇ ਬਦਲਾਵ ਦੇ ਤੌਰ ਤੇ ਲੈ ਕੇ ਆਈ, ਉਹ ਬਦਲਾਵ ਤੁਹਾਡੇ ਸਾਹਮਣੇ ਹੈ। ਮੈਨੂੰ ਦੱਸੋ, ਸੈਕਟਰ 39 21 ਇਹ ਡਿਜ਼ਰਵ ਕਰਦਾ ਕਿ ਇਹ ਪਾਰਕ ਸਾਡੇ ਬੱਚਿਆਂ ਲਈ, ਸਾਡੀ ਫੈਮਿਲੀਜ਼ ਲਈ ਘੁੰਮਣ ਦੇ ਲਾਇਕ ਹੈ?
Aam aadmi party ਨੂੰ ਮੈਂ ਜ਼ੋਰ ਲਾ ਕੇ ਛੱਡ ਕੇ ਜ਼ੋਰ ਲਾ ਬੈਠਾ ਵਾਂ, ਪਰ ਪਾਰਕ ਦਾ ਯਾਨੀ ਕਿ ਸੁਧਾਰ ਨਹੀਂ ਹੋਇਆ। ਪਰ ਸਰਕਾਰ ਤਾਂ ਇਸ ਟਾਈਮ aam aadmi party ਦੀ ਹੈ, ਫਿਰ ਕਿਉਂ ਨਹੀਂ ਸੁਧਾਰ ਹੋਇਆ?
ਸਰ, ਗੱਲ ਉਹੀ ਹੈ, ਅਸੀਂ ਤਾਂ ਇਹੀ ਸੋਚਿਆ ਸੀਗਾ ਕਿ ਸਰਕਾਰ ਦੇ ਨਾਲ ਜੁੜਾਂਗੇ, ਜੋ ਸਾਡੇ ਇਲਾਕੇ ਦੀ ਦਿੱਕਤਾਂ ਨੇ ਉਹਦਾ ਹੱਲ ਕਰਾ ਪਾਵਾਂਗੇ, ਪਰ ਅਸੀਂ ਹੱਥ ਸਾਡੇ ਖੜੇ ਨੇ ਜੀ, ਅਸੀਂ ਹੈਲਪਲੈਸ ਹਾਂ ਕਿ ਅਸੀਂ ਤਾਂ ਸਿਰਫ ਅਸੀਂ ਕੀ ਹਾਂ, ਅਸੀਂ ਛੋਟੇ ਜਿਹੇ ਨੁਮਾਇੰਦੇ ਹਾਂ। ਸਾਡਾ ਕੰਮ ਹੈ ਪਬਲਿਕ ਦੀ ਦਿੱਕਤ ਨੂੰ ਐਮਐਲਏ ਸਾਹਿਬ ਤੱਕ ਪਹੁੰਚਾਉਣਾ। ਐਮਐਲਏ ਸਾਹਿਬ ਦਾ ਕੰਮ ਹੈ ਉਸ ਕੰਮ ਨੂੰ ਸਰਕਾਰੀ ਅਫਸਰਾਂ ਤੋਂ ਕਰਾਉਣਾ। ਜਦੋਂ ਸਰਕਾਰੀ ਅਫਸਰ ਹੀ ਇਹਨਾਂ ਦੇ ਹੱਕ 'ਚ ਹੈ ਨਹੀਂਗੇ ਤੇ ਮੈਨੂੰ ਦੱਸੋ ਜੀ ਕਿੱਥੋਂ ਕੰਮ ਹੋਣਗੇ? ਲੋਕ ਸਾਨੂੰ ਫੋਨ ਕਰਦੇ ਆ, ਤੁਸੀਂ ਨੁਮਾਇੰਦੇ ਹੋ ਜੀ ਸਰਕਾਰ ਦੇ, ਸਾਡੇ ਆ ਕੇ ਪਾਰਕਾਂ ਦਾ ਹਾਲ ਦੇਖੋ। ਅਸੀਂ ਸ਼ਰਮ ਦੇ ਮਾਰੇ ਆਉਂਦੇ ਨਹੀਂ।
ਗੱਲਾਂ ਤਾਂ ਜਿਹੜੀ ਸਰਕਾਰ ਨੇ ਬਹੁਤ ਵੱਡੀਆਂ ਵੱਡੀਆਂ ਕੀਤੀਆਂ ਵਾ, ਗੰਦੇ ਨਾਲੇ ਦੇ ਪ੍ਰੋਜੈਕਟ ਦੀ ਗੱਲ ਕਰ ਲਈਏ ਜਾਂ ਆਪਾਂ ਐਜੂਕੇਸ਼ਨ ਦੀ ਗੱਲ ਕਰ ਲਈਏ ਜਾਂ ਆਪਾਂ ਗੱਲ ਕਰ ਲਈਏ ਹੈਲਥ ਨੂੰ ਲੈ ਕੇ, ਕਾਫੀ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ ਸੀ। ਪਰ ਗੱਲ ਕਰ ਲਈਏ ਜੇ ਛੋਟੇ ਮੋਟੇ ਕੰਮ ਨਹੀਂ ਹੋਏ ਤੇ ਵੱਡੇ ਕੰਮ ਹੋ ਸਕਦੇ ਨੇ?
ਸਰ, ਜਿਹੜਾ ਹੁਣ ਗੰਦੇ ਨਾਲੇ ਦਾ ਪ੍ਰੋਜੈਕਟ ਆ, ਗੰਦੇ ਨਾਲੇ ਦੇ ਪ੍ਰੋਜੈਕਟ ਲਈ ਕਰੋੜਾਂ ਰੁਪਏ ਆ ਰਹੇ ਆ। ਤੁਸੀਂ ਦੇਖਿਆ ਹੋਣਾ ਐਮਐਲਏ ਗੋਗੀ ਜੀ, ਉਹ ਮੈਨੂੰ ਲੱਗਦਾ ਇੱਕ ਸੱਚਾ ਸੁੱਚਾ ਬੰਦਾ ਜਿਹਨੇ ਇੱਕ ਉਦਘਾਟਨ ਦਾ ਪੱਥਰ ਲਾਇਆ ਤੇ ਉਹ ਪੱਥਰ ਆਪ ਹੀ ਤੁਹਾਡੇ ਨਾਲ ਪੱਟਤਾ। ਇੱਥੋਂ ਸਰਕਾਰ ਦੀ ਛਵੀ ਸਾਫ਼ ਹੋ ਰਹੀ ਹੈ। ਤੁਹਾਡਾ ਐਮਐਲਏ ਗੋਗੀ ਆਪਣੇ ਹੱਥ ਨਾਲ ਲਾਇਆ ਪੱਥਰ ਆਪ ਤੋੜ ਰਿਹਾ, it means ਉਹਦੇ ਕੰਮ ਨਹੀਂ ਹੋ ਰਹੇ।
ਤੁਸੀਂ ਹੱਥ ਖੜੇ ਕਰ ਦਿਓ, ਅਸੀਂ ਪੰਜਾਬ ਨੂੰ ਨਹੀਂ ਸਾਂਭ ਸਕਦੇ। ਗੱਲਾਂ ਕਰਕੇ ਤੁਸੀਂ ਸਾਡੇ ਪੰਜਾਬ ਦਾ ਬੁਰਾ ਹਾਲ ਨਾ ਕਰੋ। ਕ੍ਰਾਈਮ ਇੰਨਾ ਵੱਧ ਰਿਹਾ, ਤੁਸੀਂ ਕੁਝ ਨਹੀਂ ਦੇਖ ਰਹੇ, ਮਾਵਾਂ ਦੇ ਪੁੱਤ ਮਰ ਰਹੇ ਆ, ਤੁਸੀਂ ਕਿੱਥੇ ਹੋ? ਤੁਸੀਂ ਕਹਿ ਰਹੇ ਹੋ ਤੁਸੀਂ ਕ੍ਰਿਮੀਨਲ ਅੰਦਰ ਕਰ ਰਹੇ ਹੋ ਤੇ ਕ੍ਰਾਈਮ ਤਾਂ ਦਿਨ ਪ੍ਰਤੀ ਦਿਨ ਵੱਧ ਰਿਹਾ। ਮੈਨੂੰ ਦੱਸੋ ਕਿਹੜੀ ਸਰਕਾਰ ਪਹਿਲਾਂ ਐਸੀ ਆਈ ਹੈ ਜਿਹਦੇ ਸ਼ਰੇਆਮ ਗੋਲੀਆਂ ਚੱਲ ਰਹੀਆਂ, ਸਨੈਚਿੰਗਾਂ ਹੋ ਰਹੀਆਂ, ਬੁਰੇ ਹਾਲ ਨੇ। ਅਸੀਂ ਥਾਣਿਆਂ 'ਚ ਜਾਂਦੇ ਹਾਂ, ਜਦੋਂ ਕਹਿੰਦੇ aam aadmi party ਦੇ ਬੰਦੇ, ਸਾਡੇ ਆਪਣੇ ਕੰਮ ਨਹੀਂ ਹੁੰਦੇ। ਪਾਰਕ ਦੇ ਵਿੱਚ ਜਾਣ ਨੂੰ ਡਰ ਲੱਗਦਾ ਕਿ ਇੱਥੇ ਸੱਪ ਨਾ ਹੋਵੇ, ਕੋਈ ਆਉਂਦਾ ਹੀ ਨਹੀਂ ਜੇ ਡਰਦਾ ਮਾਰਾ, ਹਾਲਾਤ ਹੀ ਇੰਨੇ ਬੁਰੇ ਆ।
ਨਹੀਂ, ਕਿਤੇ ਇਸ ਗੱਲ ਦਾ ਗੁੱਸਾ ਤਾਂ ਨਹੀਂ ਹੈ ਵੀ ਟਿਕਟ ਨਹੀਂ ਮਿਲੀ ਹੈ ਵੀ ਇਸ ਕਰਕੇ ਤੁਸੀਂ ਸਮਰਥਨ ਜਿਹੜਾ ਬੀਜੇਪੀ ਨੂੰ ਦਿੱਤਾ ਵਾ?
ਸਰ, ਸਾਡਾ ਨਾਮ ਭੇਜਿਆ ਹੋਇਆ ਸੀ ਐਮਐਲਏ ਸਾਹਿਬ ਵੱਲੋਂ, ਸਾਨੂੰ ਡਿਕਲੇਅਰ ਸੀਗਾ ਕਿ ਦੋ ਨਾਮ ਭੇਜੇ ਆ, ਸਰਵੇ ਦੇ ਹਿਸਾਬ ਨਾਲ ਟਿਕਟ ਮਿਲੇਗੀ। ਪਰ ਸਾਨੂੰ ਸਮਝ ਆ ਗਈ ਸੀ ਜਿਹੜਾ ਸਰਵੇ ਇੱਕ ਢਕੋਸਲਾ ਹੈ, ਸਰਵੇ ਸੁਰਵੇ ਕੁਛ ਨਹੀਂ, ਸਿਰਫ ਚਹੇਤਿਆਂ ਨੂੰ ਟਿਕਟਾਂ ਮਿਲਣੀਆਂ। ਫਿਰ ਇਲਾਕੇ ਦਾ ਕੰਮ ਮੈਂ ਪਹਿਲਾਂ ਹੀ 3 ਸਾਲ ਹੋ ਗਏ ਨਹੀਂ ਕਰਾ ਪਾ ਰਿਹਾ। ਮੈਂ ਕਿਹਾ ਕਿਉਂ ਨਾ ਫਿਰ ਆਪਾਂ ਉਸ ਪਾਰਟੀ ਨਾਲ ਜੁੜੇ ਜਿੱਥੇ ਕੰਮ ਹੋਣ, ਕਿਉਂਕਿ ਲੋਕਾਂ ਨੇ ਮੈਨੂੰ ਫੋਨ ਲਾਉਣੇ ਅੱਜ ਵੀ ਕਿ ਬੰਤੇ ਅਸੀਂ ਤੈਨੂੰ ਜਾਣਦੇ ਆ ਭਾਈ, ਸਾਡੇ ਇਲਾਕੇ ਦਾ ਕੰਮ ਕਰਾ ਕੇ ਦੇ। ਉੱਥੇ ਆਪਣੇ ਹੱਥ ਖੜੇ ਸੀ ਜੀ, ਆਹ ਦੇਖੋ, ਇਲਾਕਾ ਵਾਸੀਆਂ ਨੂੰ ਕਹਿੰਦਾ aam aadmi 'ਚ ਆਪਣੇ ਹੱਥ ਖੜੇ ਸੀ। ਬੀਜੇਪੀ 'ਚ ਆ ਕੇ ਮੈਂ ਬਹੁਤ ਉਮੀਦ ਕਰਕੇ ਆਇਆ ਕਿ ਮੈਂ ਹੁਣ ਮੈਂ ਤੁਹਾਨੂੰ ਦੱਸਦਾ ਜੀ, ਮੈਂ ਬੀਜੇਪੀ ਦਾ ਇੱਕ ਮੈਂਬਰ ਨਹੀਂ ਹਜੇ ਫਿਲਹਾਲ ਬਣ ਰਿਹਾ, ਮੈਂ ਸਿਰਫ ਬੀਜੇਪੀ ਨੂੰ ਸਮਰਥਨ ਦੇ ਰਿਹਾ, ਉਹ ਵੀ ਮੋਦੀ ਜੀ ਦੀ ਨੀਤੀਆਂ ਨੂੰ ਦੇਖ ਕੇ ਕਿ ਉਹਨਾਂ ਨੇ ਦੇਸ਼ ਸਾਂਭਿਆ ਤੇ ਮੈਨੂੰ ਲੱਗਦਾ ਸਾਡੇ ਪੰਜਾਬ ਲਈ ਕੁਝ ਕਰਨਗੇ। ਹੁਣ ਸਮਾਂ ਆ ਗਿਆ, ਅਸੀਂ ਭਗਵਾ ਲਹਿਰਾ ਦਈਏ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਮਨਦੀਪ ਸਿੰਘ ਔਲਖ। ਇਸ ਵਕਤ ਮੈਂ ਵਾਰਡ ਨੰਬਰ 19 ਦੇ ਵਿੱਚ ਖੜਾ ਹਾਂ। ਤਾਂ ਦੱਸ ਦਿੰਦੇ ਕਿ ਆਪਾਂ ਗੱਲਬਾਤ ਕਰਾਂਗੇ ਪੰਕਜ ਮਹਿਤਾ ਨਾਲ, ਜਿਹੜੇ ਪਹਿਲਾਂ aam aadmi party ਦੇ ਵਿੱਚ ਸੀਗੇ, ਹੁਣ ਉਹਨਾਂ ਨੇ aam aadmi party ਛੱਡ ਕੇ ਬੀਜੇਪੀ ਨੂੰ ਸਮਰਥਨ ਦਿੱਤਾ ਵਾ। ਕੀ ਕਾਰਨ ਹੈ ਐਸਾ ਹੋਇਆ ਕਿ ਉਹਨਾਂ ਨੇ aam aadmi party ਛੱਡਣੀ ਪਈ ਹੈ ਔਰ ਬੀਜੇਪੀ ਨੂੰ ਸਮਰਥਨ ਦੇਣਾ ਪਿਆ ਵਾ? ਗੱਲਬਾਤ ਕਰਾਂਗੇ ਪੰਕਜ ਮਹਿਤਾ ਜੀ ਨਾਲ। ਪੰਕਜ ਮਹਿਤਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਨਮਸਕਾਰ ਜੀ।
ਸਭ ਤੋਂ ਪਹਿਲਾਂ ਇਹ ਦੱਸੋ, ਤੁਸੀਂ ਆਪਣਾ aam aadmi party ਛੱਡੀ ਹੈ, ਬੀਜੇਪੀ ਵਿੱਚ ਜਾਣ ਦਾ ਕਾਰਨ ਕੀ ਹੈ?
ਬੀਜੇਪੀ ਨੂੰ ਸਮਰਥਨ ਦੇਣ ਦਾ ਇੱਕੋ ਇੱਕ ਕਾਰਨ ਆ ਕਿ ਮੈਂ ਪਿਛਲੇ 2.5 ਸਾਲ ਤੋਂ aam aadmi party ਦੇ ਵਿੱਚ ਰਹਿ ਕੇ ਕੰਮ ਨਾ ਮਾਤਰ ਕਰਾ ਪਾਇਆ। ਜੇ ਦੇਖਿਆ ਜਾਵੇ 39 ਸੈਕਟਰ ਦਾ ਇਹ ਸਭ ਤੋਂ ਵਧੀਆ ਪਾਰਕ ਆ, ਜਿਹੜਾ ਸਭ ਤੋਂ ਵਧੀਆ ਪਾਰਕ, ਸਭ ਤੋਂ ਸੋਹਣਾ ਪਾਰਕ ਹੋਣਾ ਚਾਹੀਦਾ। ਅੱਜ ਪਹਿਲਾਂ ਉਹਦੇ ਹਾਲਾਤ ਦਿਖਾ ਦਿਓ ਕਿ ਸਾਡੇ ਪਾਰਕ ਦੀ ਐਂਟਰੈਂਸ ਆ। aam aadmi party ਦੇ ਵਿੱਚ ਸਾਡੇ ਹੱਥ ਬੰਨੇ ਹੋਏ ਸੀ। ਪਾਰਟੀ ਦੇ ਲਾ ਲਓ ਪ੍ਰੋਟੋਕੋਲ ਦੇ ਹਿਸਾਬ ਨਾਲ ਅਸੀਂ ਨਹੀਂ ਕਹਿ ਸਕਦੇ ਕਿ ਪਾਰਟੀ ਕੋਈ ਕੰਮ ਕਰ ਰਹੀ ਜਾਂ ਨਹੀਂ ਕਰ ਰਹੀ। ਗੱਲ ਕਰਾਂਗੇ ਸਰ, ਸਰਦਾਰ ਦਲਜੀਤ ਸਿੰਘ ਭੋਲਾ ਜੀ ਨੂੰ ਬਹੁਤ ਵੋਟਾਂ ਪਾ ਕੇ ਇਸ ਇਲਾਕੇ ਨੇ ਜਿਤਾਇਆ। aam aadmi ਇੱਕ ਬਦਲਾਵ ਦੇ ਰੂਪ ਨਾਲ ਲੈ ਕੇ ਆਈ। ਜਿਹੜੇ ਬਦਲਾਵ ਦੇ ਤੌਰ ਤੇ ਲੈ ਕੇ ਆਈ, ਉਹ ਬਦਲਾਵ ਤੁਹਾਡੇ ਸਾਹਮਣੇ ਹੈ। ਮੈਨੂੰ ਦੱਸੋ ਸੈਕਟਰ 39 ਕੀ ਇਹ ਡਿਜ਼ਰਵ ਕਰਦਾ ਕਿ ਇਹ ਪਾਰਕ ਸਾਡੇ ਬੱਚਿਆਂ ਲਈ, ਸਾਡੀ ਫੈਮਿਲੀਜ਼ ਲਈ ਘੁੰਮਣ ਦੇ ਲਾਇਕ ਹੈ? ਇੱਧਰ ਆ ਸੋਫੇ ਦੇਖੋ ਸਰ, ਇਹ ਪਿਛਲੇ 3 ਸਾਲ ਤੋਂ ਸੋਫਿਆਂ ਦਾ ਇਹ ਹਾਲ ਹੈ। ਮੈਂ ਮਿੰਨਤਾਂ ਕਰ ਹਟਿਆ, ਰਿਕੁਐਸਟਾਂ ਕਰ ਹਟਿਆ ਜੀ, ਸਾਡੇ ਪਾਰਕਾਂ ਦਾ ਬਹੁਤ ਬੁਰਾ ਹਾਲ ਹੈ, ਸਾਨੂੰ ਸੈਕਟਰ ਵਾਲਿਆਂ ਨੂੰ ਕੀ ਚਾਹੀਦਾ?
ਸਾਨੂੰ ਫ੍ਰੀ ਦੀ ਬਿਜਲੀ ਨਹੀਂ ਚਾਹੀਦੀ। ਸਾਡੇ ਨਾ ਤਾਂ ਇੰਨੇ ਛੋਟੇ ਮੀਟਰ ਨੇ ਕਿ ਸਾਡੇ ਫ੍ਰੀ ਦੀ ਬਿਜਲੀ ਨਾਲ ਸਰਦਾ ਹੋਵੇ। ਸਾਨੂੰ ਸਾਡੇ ਲਈ ਚਾਹੀਦੀ ਹੈ ਸਾਫ਼ ਸੁਥਰਾ ਐਨਵਾਇਰਮੈਂਟ ਕਿ ਅਸੀਂ ਕਿਤੇ ਘੁੰਮ ਸਕੀਏ, ਅਸੀਂ ਆਪਣੇ ਬੱਚਿਆਂ ਨਾਲ ਪਾਰਕਾਂ 'ਚ ਖੇਡ ਸਕੀਏ। ਇਹ ਹਾਲਾਤ ਹੈ ਸਾਡੇ 39 ਸੈਕਟਰ ਦੇ ਪਾਰਕਾਂ ਦੇ। ਜੇ ਗੱਲ ਕਰਾਂਗੇ ਇੱਥੇ 39 ਸੈਕਟਰ ਦੇ ਵਿੱਚ ਇੱਕ ਸੀਵਰੇਜ ਦੀ ਦਿੱਕਤ ਹੈ ਪਿਛਲੇ 2.5 ਤੋਂ 3 ਸਾਲ ਤੋਂ। ਜਦੋਂ ਦਾ ਮੈਂ ਇਸ ਪਾਰਟੀ ਦੇ ਨਾਲ ਜੁੜਿਆ, ਮੈਂ ਜੀ ਹੱਥ ਪੈਰ ਜੋੜ ਕੇ, ਮਿੰਨਤਾਂ ਕਰਕੇ, ਸਭ ਕੁਝ ਕਰਕੇ ਦੇਖ ਲਿਆ, ਪਰ ਹੁਣ ਐਮਐਲਏ ਸਾਹਿਬ ਵੀ ਕੀ ਕਰਨਾ? ਐਮਐਲਏ ਸਾਹਿਬ ਸਾਡੇ ਸਾਹਮਣੇ ਪ੍ਰਸ਼ਾਸਨ ਨੂੰ ਫੋਨ ਲਾਉਂਦੇ, ਅਧਿਕਾਰੀਆਂ ਨੂੰ ਫੋਨ ਲਾਉਂਦੇ ਆ। ਮੈਨੂੰ ਲੱਗਦਾ ਹੈ ਜਿਹੜੀ ਐਡਮਿਨਿਸਟ੍ਰੇਟਿਵ ਤੇ aam aadmi party ਦੀ ਜਿਹੜੀ ਟਿਊਨਿੰਗ ਹੈ, ਉਹ ਕਦੇ ਜ਼ਿੰਦਗੀ 'ਚ ਇੱਕ ਨਾ ਹੋਈ ਆ, ਨਾ ਹੋ ਪਾਣੀ ਆ। ਹੁਣ 3 ਸਾਲ ਲੰਘ ਗਏ ਨੇ। ਅਸੀਂ ਕਹਿੰਦੇ ਆ ਜੀ aam aadmi ਮੌਜੂਦਾ ਪਾਰਟੀ ਦਾ ਕੌਂਸਲਰ ਬਣਾ ਦਿਓ, ਤੁਹਾਡੇ ਕੰਮ ਹੋਣਗੇ। ਯਾਰ, 3 ਸਾਲ ਤਾਂ ਤੁਸੀਂ ਕੁਝ ਕੀਤਾ ਨਹੀਂ, ਅੱਗੇ ਕੀ ਕਰੋਗੇ?
ਤੁਸੀਂ ਕਹਿੰਦੇ ਹੋ ਕਿ aam aadmi party ਨੂੰ ਮੈਂ ਜ਼ੋਰ ਲਾ ਕੇ ਛੱਡ ਕੇ ਜ਼ੋਰ ਲਾ ਬੈਠਾ ਵਾਂ, ਪਰ ਪਾਰਕ ਦਾ ਯਾਨੀ ਕਿ ਸੁਧਾਰ ਨਹੀਂ ਹੋਇਆ। ਪਰ ਸਰਕਾਰ ਤਾਂ ਇਸ ਟਾਈਮ aam aadmi party ਦੀ ਹੈ, ਫਿਰ ਕਿਉਂ ਨਹੀਂ ਸੁਧਾਰ ਹੋਇਆ?
ਸਰ, ਗੱਲ ਉਹੀ ਹੈ, ਅਸੀਂ ਤਾਂ ਇਹੀ ਸੋਚਿਆ ਸੀਗਾ ਕਿ ਸਰਕਾਰ ਦੇ ਨਾਲ ਜੁੜਾਂਗੇ, ਜੋ ਸਾਡੇ ਇਲਾਕੇ ਦੀ ਦਿੱਕਤਾਂ ਨੇ ਉਹਦਾ ਹੱਲ ਕਰਾ ਪਾਵਾਂਗੇ, ਪਰ ਅਸੀਂ ਹੱਥ ਸਾਡੇ ਖੜੇ ਨੇ ਜੀ, ਅਸੀਂ ਹੈਲਪਲੈਸ ਆ ਕਿ ਅਸੀਂ ਤਾਂ ਸਿਰਫ ਅਸੀਂ ਕੀ ਆ, ਅਸੀਂ ਛੋਟੇ ਜਿਹੇ ਨੁਮਾਇੰਦੇ ਆ। ਸਾਡਾ ਕੰਮ ਹੈ ਪਬਲਿਕ ਦੀ ਦਿੱਕਤ ਨੂੰ ਐਮਐਲਏ ਸਾਹਿਬ ਤੱਕ ਪਹੁੰਚਾਉਣਾ। ਐਮਐਲਏ ਸਾਹਿਬ ਦਾ ਕੰਮ ਹੈ ਉਸ ਕੰਮ ਨੂੰ ਸਰਕਾਰੀ ਅਫਸਰਾਂ ਤੋਂ ਕਰਾਉਣਾ। ਜਦੋਂ ਸਰਕਾਰੀ ਅਫਸਰ ਹੀ ਇਹਨਾਂ ਦੇ ਹੱਕ 'ਚ ਹੈ ਨਹੀਂ ਗੇ, ਤੇ ਮੈਨੂੰ ਦੱਸੋ ਜੀ ਕਿੱਥੋਂ ਕੰਮ ਹੋਣਗੇ? ਲੋਕ ਸਾਨੂੰ ਫੋਨ ਕਰਦੇ ਆ, ਤੁਸੀਂ ਨੁਮਾਇੰਦੇ ਹੋ ਜੀ ਸਰਕਾਰ ਦੇ, ਸਾਡੇ ਆ ਕੇ ਪਾਰਕਾਂ ਦਾ ਹਾਲ ਦੇਖੋ। ਅਸੀਂ ਸ਼ਰਮ ਦੇ ਮਾਰੇ ਆਉਂਦੇ ਨਹੀਂ, ਸਾਡੇ ਇਹ ਹਾਲਾਤ ਨੇ। ਇਹ ਮੈਂ ਇਹ ਪੁੱਛਣਾ ਚਾਹੁੰਦਾ ਕਿ ਇਹ ਲੋਕ ਤੁਹਾਨੂੰ ਟੈਕਸ ਨਹੀਂ ਦੇ ਰਹੇ? ਤੁਸੀਂ ਰੋਜ਼ ਉਦਘਾਟਨ ਕਰ ਰਹੇ ਹੋ, ਇਲਾਕਿਆਂ 'ਚ ਬਹੁਤ ਫੋਟੋਆਂ ਪਾ ਰਹੇ ਹੋ, ਉਦਘਾਟਨ ਕੀਤੇ, ਜੋ ਕੀਤੇ। ਜਿਹੜਾ ਬਣਿਆ ਸਿਸਟਮ ਆ ਉਹੀ ਸਵਾਰ ਲਓ, ਸਾਨੂੰ ਨਵੇਂ ਉਦਘਾਟਨਾਂ ਦੀ ਲੋੜ ਨਹੀਂ। ਸਾਨੂੰ ਜੋ ਸਰਕਾਰਾਂ ਨੇ ਦਿੱਤਾ ਹੋਇਆ, ਜਿਹੜੀ ਸਾਡੀ ਸਹੂਲਤ ਹੈ ਸਾਡੀ, ਉਹੀ ਸਹੀ ਕਰ ਦਿਓ। ਸਾਡੇ ਇੱਥੇ ਪਾਣੀ ਗੋਡੇ ਗੋਡੇ ਖੜਦਾ, ਤੁਹਾਨੂੰ ਮੈਂ ਵੀਡੀਓਜ਼ ਦਿਖਾ ਸਕਦਾ। ਮੈਨੂੰ ਦੱਸੋ, ਜਿਹੜਾ ਉਹ ਪਾਣੀ ਖੜਦਾ, ਜਿਹੜੇ ਅਸੀਂ ਗੱਡੀਆਂ ਚੋਂ ਨਿਕਲ ਕੇ ਆਪਣੇ ਘਰਾਂ ਨੂੰ ਜਾਣਾ, ਅਸੀਂ ਪੈਂਟਾਂ ਚੱਕ ਚੱਕ ਜਾਈਏ? ਕਿ ਅਸੀਂ ਇਹੀ ਡਿਜ਼ਰਵ ਕਰਦੇ ਹਾਂ ਕਿ ਸੈਕਟਰ 32 ਤੇ 39, ਤੁਸੀਂ ਸੈਕਟਰ 39 ਜਾ ਕੇ ਚੰਡੀਗੜ੍ਹ 'ਚ ਦੇਖੋ, ਸੈਕਟਰ 39 ਜਾਂ ਸੈਕਟਰ ਦੀ ਇੱਜ਼ਤ ਕੀ ਹੁੰਦੀ ਆ। ਸਰ, ਅਸੀਂ ਕਿਸੇ ਸੈਕਟਰ 'ਚ ਨਹੀਂ ਰਹਿ ਰਹੇ, ਅਸੀਂ ਬਿਲਕੁਲ ਬੈਕਵਰਡ ਏਰੀਆ 'ਚ ਰਹਿ ਰਹੇ ਹਾਂ, ਜਿਹੜਾ ਹਲਕਾ ਈਸਟ ਦੇ ਨਾਮ ਤੋਂ ਜਾਣਿਆ ਜਾ ਰਿਹਾ। ਮੈਂ ਐਮਐਲਏ ਸਾਹਿਬ ਦੀ ਕੋਈ ਗਲਤੀ ਨਹੀਂ ਕਰਦਾ। ਚੱਕਰ ਇਹ ਹੈ ਜੀ, ਉਹ ਜਿਹੜੀ ਸਰਕਾਰ 'ਚ ਨੇ, ਉਹ ਸਰਕਾਰ ਦੇ ਕੰਮ ਨਹੀਂ ਹੋ ਰਹੇ। ਮੈਂ ਤਾਂ ਰਿਕੁਐਸਟ ਕਰਨਾ ਚਾਹੁੰਦਾ, ਐਮਐਲਏ ਸਾਹਿਬ, ਤੁਸੀਂ ਬਹੁਤ ਮਿਹਨਤਗਰ ਬੰਦੇ ਹੋ, ਬਹੁਤ ਮਿਹਨਤ ਕਰਦੇ ਹੋ, ਤੁਹਾਨੂੰ ਇੱਕ ਵਧੀਆ ਸਰਕਾਰ ਚੁਣ ਲੈਣੀ ਚਾਹੀਦੀ। ਜਿੱਦਾਂ ਅੱਜ ਮੈਂ ਸਮਰਥਨ ਬੀਜੇਪੀ ਨੂੰ ਦਿੱਤਾ, ਤੁਹਾਨੂੰ ਵੀ ਇੱਕ ਏਦਾਂ ਦੀ ਸਰਕਾਰ ਚੁਣਨੀ ਚਾਹੀਦੀ ਤਾਂ ਕਿ ਜੋ ਤੁਸੀਂ ਦਿੱਕਤ ਹੱਲ ਕਰਾਉਣਾ ਚਾਹੁੰਦੇ ਹੋ ਲੋਕਾਂ ਦੀ, ਹੋ ਸਕੇ, ਇਕੱਲੇ ਝੂਠੇ ਵਾਅਦੇ ਨਾ ਰਹਿ ਜਾਣ।
ਗੱਲਾਂ ਤਾਂ ਜਿਹੜੀ ਸਰਕਾਰ ਨੇ ਬਹੁਤ ਵੱਡੀਆਂ ਵੱਡੀਆਂ ਕੀਤੀਆਂ ਵਾ, ਗੰਦੇ ਨਾਲੇ ਦੇ ਪ੍ਰੋਜੈਕਟ ਦੀ ਗੱਲ ਕਰ ਲਈਏ ਜਾਂ ਆਪਾਂ ਐਜੂਕੇਸ਼ਨ ਦੀ ਗੱਲ ਕਰ ਲਈਏ ਜਾਂ ਆਪਾਂ ਗੱਲ ਕਰ ਲਈਏ ਹੈਲਥ ਨੂੰ ਲੈ ਕੇ, ਕਾਫੀ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ ਸੀ। ਪਰ ਗੱਲ ਕਰ ਲਈਏ ਜੇ ਛੋਟੇ ਮੋਟੇ ਕੰਮ ਨਹੀਂ ਹੋਏ ਤੇ ਵੱਡੇ ਕੰਮ ਹੋ ਸਕਦੇ ਨੇ?
ਸਰ, ਜਿਹੜਾ ਹੁਣ ਗੰਦੇ ਨਾਲੇ ਦਾ ਪ੍ਰੋਜੈਕਟ ਆ, ਗੰਦੇ ਨਾਲੇ ਦੇ ਪ੍ਰੋਜੈਕਟ ਲਈ ਕਰੋੜਾਂ ਰੁਪਏ ਆ ਰਹੇ ਆ। ਤੁਸੀਂ ਦੇਖਿਆ ਹੋਣਾ ਐਮਐਲਏ ਗੋਗੀ ਜੀ, ਉਹ ਮੈਨੂੰ ਲੱਗਦਾ ਇੱਕ ਸੱਚਾ ਸੁੱਚਾ ਬੰਦਾ ਜਿਹਨੇ ਇੱਕ ਉਦਘਾਟਨ ਦਾ ਪੱਥਰ ਲਾਇਆ ਤੇ ਉਹ ਪੱਥਰ ਆਪ ਹੀ ਤੁਹਾਡੇ ਨਾਲ ਪੱਟਤਾ। ਇੱਥੋਂ ਸਰਕਾਰ ਦੀ ਛਵੀ ਸਾਫ਼ ਹੋ ਰਹੀ ਹੈ। ਤੁਹਾਡਾ ਐਮਐਲਏ ਗੋਗੀ ਆਪਣੇ ਹੱਥ ਨਾਲ ਲਾਇਆ ਪੱਥਰ ਆਪ ਤੋੜ ਰਿਹਾ, it means ਉਹਦੇ ਕੰਮ ਨਹੀਂ ਹੋ ਰਹੇ। ਜੇ ਤੁਸੀਂ ਕੰਮ ਕਰਾਉਣ 'ਚ ਵਿਫਲ ਹੋ ਤੇ ਤੁਸੀਂ ਛੱਡ ਦਿਓ ਯਾਰ, ਤੁਸੀਂ ਹੱਥ ਖੜੇ ਕਰ ਦਿਓ, ਅਸੀਂ ਪੰਜਾਬ ਨੂੰ ਨਹੀਂ ਸਾਂਭ ਸਕਦੇ। ਗੱਲਾਂ ਕਰਕੇ ਤੁਸੀਂ ਸਾਡੇ ਪੰਜਾਬ ਦਾ ਬੁਰਾ ਹਾਲ ਨਾ ਕਰੋ। ਕ੍ਰਾਈਮ ਇੰਨਾ ਵੱਧ ਰਿਹਾ, ਤੁਸੀਂ ਕੁਝ ਨਹੀਂ ਦੇਖ ਰਹੇ, ਮਾਵਾਂ ਦੇ ਪੁੱਤ ਮਰ ਰਹੇ ਆ, ਤੁਸੀਂ ਕਿੱਥੇ ਹੋ? ਤੁਸੀਂ ਕਹਿ ਰਹੇ ਹੋ ਤੁਸੀਂ ਕ੍ਰਿਮੀਨਲ ਅੰਦਰ ਕਰ ਰਹੇ ਹੋ ਤੇ ਕ੍ਰਾਈਮ ਤਾਂ ਦਿਨ ਪ੍ਰਤੀ ਦਿਨ ਵੱਧ ਰਿਹਾ। ਮੈਨੂੰ ਦੱਸੋ ਕਿਹੜੀ ਸਰਕਾਰ ਪਹਿਲਾਂ ਐਸੀ ਆਈ ਹੈ ਜਿਹਦੇ ਸ਼ਰੇਆਮ ਗੋਲੀਆਂ ਚੱਲ ਰਹੀਆਂ, ਸਨੈਚਿੰਗਾਂ ਹੋ ਰਹੀਆਂ, ਬੁਰੇ ਹਾਲ ਨੇ।
ਕੁਝ ਦਿਨ ਪਹਿਲਾਂ ਤੁਸੀਂ ਹੀ ਉਦਘਾਟਨ ਤੇ ਸ਼ਾਮਲ ਸੀਗੇ, ਜਿਹੜੇ ਕੂੜੇ ਡੰਪ ਨੂੰ ਗੱਲ ਕਰ ਲਈਏ, 100 ਕਰੋੜ ਦਾ ਉਦਘਾਟਨ ਕੀਤਾ ਸੀਗਾ, ਤੁਸੀਂ ਵੀ ਉੱਥੇ ਸ਼ਾਮਲ ਸੀਗੇ। ਕੀ ਗੱਲ ਹੈ, ਜਿਹੜਾ ਉਦਘਾਟਨ ਸੀਗਾ ਨਾਲੇ ਉੱਥੇ ਦਾ ਕੰਮ ਜਿਹੜਾ ਨਾਲ ਉਦਘਾਟਨ ਦੇ ਨਾਲ ਹੀ ਸ਼ੁਰੂਆਤ ਕਰ ਦਿੱਤੀ ਗਈ ਸੀ ਕੰਮ ਦੀ, ਜਿਹੜਾ 22 ਮਹੀਨਿਆਂ ਦਾ ਸਮਾਂ ਲਿੱਤਾ ਗਿਆ ਵਾ।
ਸਰ ਬੇਨਤੀ ਮੇਰੀ ਇਹ ਆ, ਪਿਛਲੇ 3 ਸਾਲ 'ਚ ਮੈਂ ਨਹੀਂ ਕਹਿੰਦਾ ਐਮਐਲਏ ਸਾਹਿਬ ਆਪਣੇ ਵੱਲੋਂ ਕੰਮ ਨਹੀਂ ਕਰ ਰਹੇ ਸੀਗੇ, ਉਹਨਾਂ ਦੇ ਕੰਮ ਹੀ ਨਹੀਂ ਹੋ ਰਹੇ। ਉਦਘਾਟਨ ਕਰ ਦਿੰਦੇ ਆ ਮਾਰੇ ਪਿੱਛੋਂ ਕੋਈ ਪ੍ਰਸ਼ਾਸਨ, ਕੋਈ ਅਧਿਕਾਰੀ, ਜੋ ਕੋਈ ਸਰਕਾਰੀ ਅਧਿਕਾਰੀ aam aadmi party ਨਾਲ ਤੁਰਨ ਨੂੰ ਰਾਜੀ ਨਹੀਂ। ਅਸੀਂ ਥਾਣਿਆਂ 'ਚ ਜਾਂਦੇ ਆ, ਜਦੋਂ ਕਹਿੰਦੇ aam aadmi party ਦੇ ਬੰਦੇ, ਸਾਡੇ ਆਪਣੇ ਕੰਮ ਨਹੀਂ ਹੁੰਦੇ। ਮੇਰੇ ਨਾਲ ਮੇਰਾ ਇੱਕ ਵਾਕਿਆ ਚੱਲ ਰਿਹਾ, ਜਿਹੜੇ ਮੈਂ ਮਿੰਨਤਾਂ ਕਰ ਹਟਿਆ, 1 ਸਾਲ ਹੋ ਗਿਆ, ਐਪਲੀਕੇਸ਼ਨਾਂ ਕਦੇ ਕਮਿਸ਼ਨਰ ਦੇ, ਕਦੇ ਕਿਤੇ ਦੇ, ਬਸ ਇੱਕੋ ਗੱਲ ਹੈ, ਟੈਗ ਲੱਗਿਆ aam aadmi party ਦਾ ਕੰਮ ਨਹੀਂ ਹੋ ਰਿਹਾ ਜੀ। ਅਸੀਂ ਸਰਕਾਰ ਤੋਂ ਦੁਖੀ ਆ, ਮੈਂ ਐਮਐਲਏ ਸਾਹਿਬ ਤੋਂ ਦੁਖੀ ਨਹੀਂ, ਮੈਂ ਸਰਕਾਰ ਤੋਂ ਦੁਖੀ, aam aadmi party ਤੋਂ ਦੁਖੀ। ਕੀ ਤੁਸੀਂ ਪਹਿਲਾਂ ਪ੍ਰਸ਼ਾਸਨ ਨਾਲ ਗੱਲ ਨਹੀਂ ਕੀਤੀ ਅਸੀਂ ਸਰਕਾਰ ਬਣਾਉਣ ਲੱਗੇ ਆ? ਕੀ ਤੁਸੀਂ ਜਿਹੜੀ ਇੱਥੇ ਦੀ ਐਡਮਿਨਿਸਟ੍ਰੇਟਿਵ ਉਹਨੂੰ ਹੱਥ 'ਚ ਨਹੀਂ ਲੈ ਸਕਦੇ? ਤੁਹਾਡੇ ਤੇ ਹਾਵੀ ਹੋ ਚੁੱਕੀ ਹੈ ਸਰਕਾਰ, ਨਾ ਮਾਤਰ ਹੈ ਆਪਣੇ ਪੰਜਾਬ ਦੀ।
ਕੰਮ ਨਾ ਹੋਣ ਦਾ ਰੀਜ਼ਨ ਵੀ ਹੋਏਗਾ, ਕੰਮ ਨਹੀਂ ਹੋ ਰਿਹਾ, ਤੁਸੀਂ ਇਹ ਕਹਿ ਰਹੇ ਹੋ ਕੰਮ ਨਹੀਂ ਹੋ ਰਹੇ, ਕੰਮ ਨਹੀਂ ਹੋ ਰਹੇ, ਰੀਜ਼ਨ ਦੱਸੋ ਕੀ ਰੀਜ਼ਨ ਕੀ ਆ?
ਰੀਜ਼ਨ ਸਰ ਇਹੀ ਹੈ, ਜਿਹੜੇ ਸਾਡੀ ਪ੍ਰਸ਼ਾਸਨ ਆ, ਜਿਹੜੀ ਸਾਡੀ aam aadmi party ਸੀਗੀ, ਸਾਡੀ ਕਾਦੀ ਹੁਣ ਤਾਂ ਚਲੋ ਪੰਜਾਬ ਦੀ ਜਿਹੜੀ ਪਾਰਟੀ ਹੈ, ਮੇਰੀ ਤਾਂ ਰਹੀ ਨਹੀਂ, ਉਹਦਾ ਜਿਹੜਾ ਐਡਮਿਨਿਸਟ੍ਰੇਟਿਵ ਨਾਲ ਮਾਹੌਲ ਹੈ ਉਹ ਬਿਲਕੁਲ ਜ਼ੀਰੋ ਆ। ਮਤਲਬ ਇਹਨਾਂ ਦਾ ਆਪਸੀ ਇੱਕ ਵੀ ਟੱਚ ਨਹੀਂ ਹੈਗਾ। ਜੇ ਕੰਮ ਕਹਿੰਦੇ ਹੁੰਦੇ ਨਹੀਂ, ਜਾਂ ਮੈਨੂੰ ਲੱਗਦਾ ਕੋਈ ਹੋਰ ਤਰੀਕਾ ਕੰਮ ਕਰਾਉਣ ਦਾ ਜੀ, ਆਪਣੇ ਤਾਂ ਹੱਥ ਖੜੇ ਆ। ਕਰਪਸ਼ਨ ਫ੍ਰੀ ਸਰਕਾਰ ਤਾਂ ਕਹਿੰਦੇ, ਦੇਖੋ ਅਸੀਂ ਕਰਪਟ ਨਹੀਂ ਹੈਗੇ, ਨਾ ਅਸੀਂ ਕਰਪਸ਼ਨ ਦੇ ਵਿੱਚ ਹੱਥ ਪਾਉਣਾ, ਸਾਨੂੰ ਤਾਂ ਇਲਾਕੇ ਦੇ ਕੰਮ ਚਾਹੀਦੇ। ਮੇਰਾ ਕੋਈ ਲੈਣਾ ਦੇਣਾ ਥੋੜੀ ਆ, ਮੈਂ ਤਾਂ ਐਮਐਲਏ ਸਾਹਿਬ ਦਾ ਹੀ ਕੰਮ ਕਰ ਰਿਹਾ ਸੀ। ਐਮਐਲਏ ਤਾਂ ਉਹੀ ਹੈ, ਮੈਂ ਤਾਂ ਇੱਕ ਨੁਮਾਇੰਦਾ ਸੀ। ਜਦੋਂ ਮੇਰੇ ਕਹਿਣ ਤੇ ਕੰਮ ਨਹੀਂ ਹੋ ਰਹੇ, ਜੇ ਕੱਲ ਨੂੰ ਅਸੀਂ ਕੌਂਸਲਰ, ਦੇਖੋ ਐਮਐਲਏ ਤੋਂ ਕੰਮ ਹੋ ਨਹੀਂ ਰਿਹਾ, ਕੌਂਸਲਰ ਕੀ ਕਰੂਗਾ ਇਸ ਪਾਰਟੀ ਦਾ? ਮੈਂ ਇਲਾਕਾ ਵਾਸੀਆਂ ਨੂੰ ਇੱਕ ਰਿਕੁਐਸਟ ਕਰਨੀ ਚਾਹੁੰਦਾ, ਥੋੜਾ ਸੋਚ ਸਮਝ ਕੇ ਕੌਂਸਲਰ ਚੁਣਿਓ। ਜੇ ਜਿੱਥੇ ਤੁਹਾਡਾ ਐਮਐਲਏ ਨਹੀਂ 3 ਸਾਲ ਕੁਝ ਕਰ ਸਕਿਆ ਤੇ ਕੌਂਸਲਰ ਕੀ ਕਰ ਲੂਗਾ? ਸਾਲ ਰਹਿ ਗਏ 2, ਜ਼ਮਾਨਤਾਂ ਜ਼ਬਤ ਕੌਂਸਲਰਾਂ ਦੇ ਵੀ ਹੋਣ ਵਾਲੀਆਂ ਤੇ ਇਹਨਾਂ ਸਾਹਿਬ ਦੀ ਵੀ ਹੋਣ ਵਾਲੀਆਂ। ਇਹ 2 ਸਾਲ ਬਾਅਦ ਜਿਹੜੀ ਪਬਲਿਕ ਹੈ ਉਹ ਤੁਹਾਨੂੰ ਦੱਸੇਗੀ ਪੰਜਾਬ ਦੀ ਪਬਲਿਕ ਕਿੰਨੀ ਕੁ ਖੁਸ਼ ਹੈ ਤੁਹਾਡੇ ਕੰਮਾਂ ਤੋਂ।
ਅੱਜ ਜਿਹੜਾ ਪਾਰਕ ਦੇ ਵਿੱਚ ਵੀ ਅੰਦਰ ਆਪਾਂ ਚੱਲਦੇ ਅੰਦਰ, ਪਾਰਕ ਦੇ ਵੀ ਥੋੜੇ ਹਾਲਾਤ ਦਿਖਾਣੇ ਆ।
ਪਾਰਕ ਦੇ ਵਿੱਚ ਜਾਣ ਨੂੰ ਡਰ ਲੱਗਦਾ ਕਿ ਇੱਥੇ ਸੱਪ ਨਾ ਹੋਵੇ, ਕੋਈ ਆਉਂਦਾ ਹੀ ਨਹੀਂ ਜੇ ਡਰਦਾ ਮਾਰਾ, ਹਾਲਾਤ ਹੀ ਇੰਨੇ ਬੁਰੇ ਆ, ਐਡੇ ਐਡੇ ਹੋਲ ਹੋਏ ਹੋਏ ਆ। ਮੈਨੂੰ ਦੱਸੋ ਜੀ ਇਦਾਂ ਦੇ ਪਾਰਕ ਕਿੱਥੇ ਦੇਖੇ ਜਾਂਦੇ ਆ?
ਤੁਸੀਂ ਮੈਨੂੰ ਇੱਕ ਗੱਲ ਦੱਸੋ, ਤੁਸੀਂ ਉਮੀਦ ਕੌਂਸਲਰ ਦੀ ਤੁਹਾਨੂੰ ਜਿਹੜਾ ਉਮੀਦਵਾਰ ਟਿਕਟ ਮਿਲੀ ਹੈ ਤੁਹਾਨੂੰ?
ਸਰ, ਮੈਂ ਤੁਹਾਨੂੰ ਦੱਸਦਾ, ਆਪਾਂ ਟਿਕਟ ਅਨਾਉਂਸ ਹੋਣ ਤੋਂ ਪਹਿਲਾਂ ਹੀ ਹੱਥ ਖੜੇ ਕਰ ਗਏ ਸੀ।
ਨਹੀਂ, ਕਿਤੇ ਇਸ ਗੱਲ ਦਾ ਗੁੱਸਾ ਤਾਂ ਨਹੀਂ ਹੈ ਵੀ ਟਿਕਟ ਨਹੀਂ ਮਿਲੀ ਹੈ ਵੀ ਇਸ ਕਰਕੇ ਤੁਸੀਂ ਸਮਰਥਨ ਜਿਹੜਾ ਬੀਜੇਪੀ ਨੂੰ ਦਿੱਤਾ ਵਾ?
ਸਰ, ਸਾਡਾ ਨਾਮ ਭੇਜਿਆ ਹੋਇਆ ਸੀ ਐਮਐਲਏ ਸਾਹਿਬ ਵੱਲੋਂ, ਸਾਨੂੰ ਡਿਕਲੇਅਰ ਸੀਗਾ ਕਿ ਦੋ ਨਾਮ ਭੇਜੇ ਆ, ਸਰਵੇ ਦੇ ਹਿਸਾਬ ਨਾਲ ਟਿਕਟ ਮਿਲੇਗੀ। ਪਰ ਸਾਨੂੰ ਸਮਝ ਆ ਗਈ ਸੀ ਜਿਹੜਾ ਸਰਵੇ ਇੱਕ ਢਕੋਸਲਾ ਹੈ, ਸਰਵੇ ਸੁਰਵੇ ਕੁਛ ਨਹੀਂ, ਸਿਰਫ ਚਹੇਤਿਆਂ ਨੂੰ ਟਿਕਟਾਂ ਮਿਲਣੀਆਂ। ਫਿਰ ਇਲਾਕੇ ਦਾ ਕੰਮ ਮੈਂ ਪਹਿਲਾਂ ਹੀ 3 ਸਾਲ ਹੋ ਗਏ ਨਹੀਂ ਕਰਾ ਪਾ ਰਿਹਾ। ਮੈਂ ਕਿਹਾ ਕਿਉਂ ਨਾ ਫਿਰ ਆਪਾਂ ਉਸ ਪਾਰਟੀ ਨਾਲ ਜੁੜੇ ਜਿੱਥੇ ਕੰਮ ਹੋਣ, ਕਿਉਂਕਿ ਲੋਕਾਂ ਨੇ ਮੈਨੂੰ ਫੋਨ ਲਾਉਣੇ ਅੱਜ ਵੀ ਕਿ ਪੰਕਜ, ਅਸੀਂ ਤੈਨੂੰ ਜਾਣਦੇ ਆ ਭਾਈ, ਸਾਡੇ ਇਲਾਕੇ ਦਾ ਕੰਮ ਕਰਾ ਕੇ ਦੇ। ਉੱਥੇ ਆਪਣੇ ਹੱਥ ਖੜੇ ਸੀ ਜੀ, ਆਹ ਦੇਖੋ, ਇਲਾਕਾ ਵਾਸੀਆਂ ਨੂੰ ਕਹਿੰਦਾ, aam aadmi 'ਚ ਆਪਣੇ ਹੱਥ ਖੜੇ ਸੀ। ਬੀਜੇਪੀ 'ਚ ਆ ਕੇ ਮੈਂ ਬਹੁਤ ਉਮੀਦ ਕਰਕੇ ਆਇਆ ਕਿ ਮੈਂ ਹੁਣ ਮੈਂ ਤੁਹਾਨੂੰ ਦੱਸਦਾ ਜੀ, ਮੈਂ ਬੀਜੇਪੀ ਦਾ ਇੱਕ ਮੈਂਬਰ ਨਹੀਂ ਹਜੇ ਫਿਲਹਾਲ ਬਣ ਰਿਹਾ, ਮੈਂ ਸਿਰਫ ਬੀਜੇਪੀ ਨੂੰ ਸਮਰਥਨ ਦੇ ਰਿਹਾ, ਉਹ ਵੀ ਮੋਦੀ ਜੀ ਦੀ ਨੀਤੀਆਂ ਨੂੰ ਦੇਖ ਕੇ ਕਿ ਉਹਨਾਂ ਨੇ ਦੇਸ਼ ਸਾਂਭਿਆ ਤੇ ਮੈਨੂੰ ਲੱਗਦਾ ਸਾਡੇ ਪੰਜਾਬ ਲਈ ਕੁਝ ਕਰਨਗੇ। ਹੁਣ ਸਮਾਂ ਆ ਗਿਆ ਅਸੀਂ ਭਗਵਾ ਲਹਿਰਾ ਦਈਏ। ਪੰਜਾਬ 'ਚ ਹਰੇਕ ਸਰਕਾਰ ਤੁਸੀਂ ਦੇਖ ਲਈ, ਇੱਕ ਵਾਰੀ ਬੀਜੇਪੀ ਦੀ ਇੰਡੀਪੈਂਡੈਂਟ ਸਰਕਾਰ ਬਣਾ ਦਿਓ, ਮੈਨੂੰ ਲੱਗਦਾ ਜਿਵੇਂ ਯੂਪੀ ਦੇ ਵਿੱਚ ਕ੍ਰਾਈਮ ਖਤਮ ਹੋਇਆ, ਪੰਜਾਬ ਦੇ ਵਿੱਚ ਜ਼ਰੂਰ ਹੋਏਗਾ।
ਜਿਸ ਤਰ੍ਹਾਂ ਤੁਸੀਂ ਬੀਜੇਪੀ ਨੂੰ ਸਮਰਥਨ ਦੇ ਰਹੇ ਹੋ, ਤੁਹਾਨੂੰ ਲੱਗਦਾ ਤੁਹਾਨੂੰ ਬੀਜੇਪੀ ਸਮਰਥਨ ਦੇਗੀ? ਤੁਹਾਡੇ ਜਿਹੜੀ ਕਹੇ ਤੇ ਜਿਹੜੇ ਕੰਮ ਹੋਣਗੇ, ਸਭ ਤੋਂ ਪਹਿਲਾਂ ਸਟਾਰਟਿੰਗ ਹੀ ਪਾਰਕ ਤੋਂ ਕਰ ਲੈਂਦੇ ਆਪਾਂ।
ਸਭ ਤੋਂ ਪਹਿਲਾਂ ਮੇਰਾ ਜਿਹੜੇ ਸਾਡੇ ਇੱਥੇ ਦੇ ਡੋਲੀ ਗੁਸਾਈ ਜੀ ਨੇ, ਸਭ ਤੋਂ ਪਹਿਲਾਂ ਅਸੀਂ ਬੈਠ ਕੇ ਮੰਦਿਰ ਗੁਰਦੁਆਰੇ ਇਹੀ ਡਿਸਕਸ ਕੀਤਾ ਕਿ ਜੋ ਕੰਮ ਮੈਂ ਆਪਣੇ ਵਾਰਡ ਵਾਲਿਆਂ ਨਾਲ ਵਾਅਦੇ ਕਰ ਚੁੱਕਾ ਹਾਂ, ਜਿਹੜੀਆਂ ਜਿਹੜੀਆਂ ਗੱਲਾਂ ਮੈਂ ਪਿਛਲੇ 3 ਸਾਲ ਚ ਪੂਰੀਆਂ ਨਹੀਂ ਕਰ ਸਕਿਆ ਤੇ ਜੋ ਮੇਰੇ ਕੀਤੇ ਹੋਏ ਵਾਅਦੇ ਸੀਗੇ ਕਿ ਮੈਂ ਕਾਉਂਸਲਰ ਬਣ ਕੇ ਕੀ ਕਰਾਉਂਗਾ, ਬਸ ਮੈਂ ਕਿਹਾ ਮੈਨੂੰ ਓਨਾ ਕੁ ਕੰਮ ਦੇ ਦਿਓ, ਬਾਕੀ ਤੁਸੀਂ ਜੋ ਕਰਨਾ ਕਰੋ। ਮੈਨੂੰ ਕਿਸੇ ਟੈਗ ਦੀ ਲੋੜ ਨਹੀਂ, ਮੈਨੂੰ ਟੈਗ ਨਹੀਂ ਚਾਹੀਦਾ ਕਿ ਮੈਂ ਕਾਉਂਸਲਰ ਹਾਂ, ਮੈਨੂੰ ਸਿਰਫ ਇੰਨਾ ਕੁ ਟੈਗ ਚਾਹੀਦਾ ਕਿ ਮੈਂ ਲੋਕਾਂ ਦਾ ਹਮਾਇਤੀ ਹਾਂ, ਕਿ ਮੈਂ ਇੱਕ ਸੇਵਾ ਕਰਨ ਵਾਲਾ, ਇੱਕ ਲੋਕ ਸੇਵਾ ਕਰਨ ਵਾਲਾ ਬੰਦਾ ਹਾਂ। ਮੈਨੂੰ ਕਿਸੇ ਪਾਰਟੀ ਦੀ ਲੋੜ ਨਹੀਂ ਕੰਮ ਕਰਨ ਲਈ, ਮੈਨੂੰ ਕੋਈ ਪਾਰਟੀ ਰੋਕ ਵੀ ਨਹੀਂ ਸਕਦੀ। ਮੈਨੂੰ ਤਾਂ ਸਿਰਫ ਇੱਕ ਅੱਛੀ ਨੀਤੀ, ਵਧੀਆ ਸੋਚ ਵਾਲੀ ਪਾਰਟੀ ਚਾਹੀਦੀ ਹੈ ਕਿ ਜਿਹੜੀ ਮੇਰੇ ਨਾਲ ਖੜੇ। ਹੁਣ ਆਹ ਟਿਊਬਵੈੱਲ ਦੇਖ ਲਓ ਜੀ, ਟਿਊਬਵੈੱਲ ਦੀ 6 ਮਹੀਨੇ ਹੋ ਗਏ ਮੈਂ ਰਿਕੁਐਸਟ ਪਾਈ ਹੋਈ ਆ ਕਿ ਆਹ ਟਿਊਬਵੈੱਲ ਲੀਕ ਕਰ ਰਿਹਾ। ਮੇਰੇ ਕੋਲ ਔਨ ਰਿਕਾਰਡ ਹੈ, ਮੋਬਾਈਲ 'ਚ ਕੈਦ ਹੈ, WhatsApp ਤੇ ਹੈ ਕਿ ਐਮਐਲਏ ਸਾਹਿਬ ਆ ਦੇਖੋ ਜੀ, ਆਹ ਪਾਰਕ ਆ। ਮੈਨੂੰ ਦੱਸੋ ਇਹ ਪਾਰਕ ਨੇ? ਇਹ ਪਾਰਕ ਹੁੰਦੇ ਆ ਸਰ? ਇਹ 39 ਸੈਕਟਰ ਦਾ ਮੇਨ ਪਾਰਕ ਆ, ਪਿਛਲੇ 3 ਸਾਲ ਤੋਂ ਛਵੀ ਆ ਇਹ। ਆ ਜਾਓ ਹੁਣ ਆਹ ਟਿਊਬਵੈੱਲ ਦੇਖ ਲਓ, ਇਹ ਟਿਊਬਵੈੱਲ ਪਿਛਲੇ 6 ਮਹੀਨੇ ਤੋਂ ਏਦਾਂ ਹੀ ਲੀਕ ਕਰ ਰਿਹਾ, ਜਿਹਦੀ ਮੈਂ ਰਿਕੁਐਸਟ ਕਰ ਕਰਕੇ ਹੰਬ ਗਿਆ ਕਿ ਸਰ ਇਹ ਟਿਊਬਵੈੱਲ ਦਾ ਕੋਈ ਹੱਲ ਕਰ ਦਿਓ। ਮੈਨੂੰ ਦੱਸੋ ਜੀ, ਕੀ ਇਹ ਸੈਕਟਰ 39 ਦਾ ਇਲਾਕਾ ਡਿਜ਼ਰਵ ਕਰਦਾ? ਮੈਂ ਕੀ ਜਵਾਬ ਦਵਾਂ? ਅਗਲੇ ਕਹਿੰਦੇ ਜੀ ਤੁਸੀਂ ਨੁਮਾਇੰਦੇ ਹੋ, ਤੁਸੀਂ ਕਾਉਂਸਲਰ ਬਣਨਾ। ਅਸੀਂ ਕੀ ਕਾਉਂਸਲਰ ਬਣਾਂਗੇ, ਸਾਡੇ ਕੰਮ ਹੀ ਨਹੀਂ ਹੁੰਦੇ। ਫਿਰ ਤਾਂ ਅਸੀਂ ਆਜ਼ਾਦ ਚੰਗੇ ਆ ਜੀ, ਅਸੀਂ ਆਜ਼ਾਦ ਰਵਾਂਗੇ, ਹਰੇਕ ਸਰਕਾਰ ਤੋਂ ਕੰਮ ਕਰਾਵਾਂਗੇ। ਅਸੀਂ ਤਾਂ ਲੋਕਾਂ ਦੇ ਕੰਮ ਕਰਾਉਣੇ ਆ ਜੀ। ਇਹ ਮੇਰੀ ਤਿਆਰੀ ਕੋਈ ਕਾਉਂਸਲਰ ਦੀ ਨਹੀਂ ਹੈ, ਇਹ ਮੇਰੀ ਤਿਆਰੀ ਹੈ ਲੋਕ ਸੇਵਾ ਦੀ ਕਿ ਆਪਾਂ ਲੋਕਾਂ ਦੇ ਉਹ ਨੁਮਾਇੰਦੇ ਬਣਨਾ ਕਿ ਮੈਨੂੰ ਜਿੱਥੋਂ ਮਰਜ਼ੀ ਫੋਨ ਆਵੇ ਮੈਂ ਕੰਮ ਕਰਾ ਸਕਾਂ। ਤੇ ਵਾਰਡ ਨੰਬਰ 19 ਦੇ ਵਾਸੀਆਂ ਨੂੰ ਇੱਕ ਮੈਂ ਅਪੀਲ ਕਰਨੀ ਚਾਹੁੰਦਾ, ਜਿੱਦਾਂ ਤੁਹਾਡੇ ਲਈ ਮੈਂ ਪਿਛਲੇ 2.5-3 ਸਾਲ ਤੋਂ ਖੜਾ ਸੀ, ਤੁਹਾਡਾ ਬੱਚਾ ਹੁਣ ਵੀ ਖੜਾ ਹੈ। ਤੁਹਾਨੂੰ ਕੋਈ ਕੰਮ ਹੈ ਮੈਨੂੰ ਫੋਨ ਲਾਇਓ, ਮੇਰੀ ਸਰਕਾਰ ਹੋਵੇ ਨਾ ਹੋਵੇ ਮੈਂ ਕੰਮ ਕਰਾ ਕੇ ਦਊਂਗਾ।
ਤੁਸੀਂ ਲੋਕ ਸੇਵਾ ਦੀ ਗੱਲ ਕੀਤੀ ਹੈ, ਲੋਕ ਸਭਾ ਦਾ ਤੁਸੀਂ ਆਪਣੇ ਕੋਲ ਵੀ ਕਰਾ ਸਕਦੇ, ਕਿੰਨਾ ਕੁ ਵੱਡਾ ਕੰਮ ਹੈਗਾ ਇਹ?
ਕਿਹੜਾ ਸਰ?
ਆਪ ਟਿਊਬਵੈੱਲ ਦਾ।
ਸਰਕਾਰ 'ਚ ਸੀਗੇ ਅਸੀਂ।
ਅੱਛਾ ਜੀ।
ਅਸੀਂ ਸਰਕਾਰ 'ਚ ਸੀਗੇ, ਸਾਡਾ ਕੰਮ ਸੀ ਸਰਕਾਰ ਨੂੰ ਕਹਿਣਾ।
ਅਸੀਂ ਐਮਐਲਏ ਦਫ਼ਤਰ ਕਵਾਂਗੇ ਕਿ ਇਹ ਟਿਊਬਵੈੱਲ ਲੀਕ ਹੈ ਜੀ, ਇਹਦਾ ਹੱਲ ਕਰਾ ਕੇ ਦਿਓ। ਜੇ ਅਸੀਂ ਸਰਕਾਰ 'ਚ ਹੋ ਕੇ ਨਹੀਂ ਕੰਮ ਕਰਾ ਪਾਵਾਂਗੇ ਤਾਂ ਕੀ ਕਰਾਂਗੇ? ਹਾਂ, ਹੁਣ ਅਸੀਂ ਸਰਕਾਰ ਛੱਡਤੀ ਹੈ, ਹੁਣ ਅਸੀਂ ਲੋਕ ਸੇਵਾ ਤੇ ਆ ਗਏ ਹਾਂ। ਹੁਣ ਨਹੀਂ ਸਰਕਾਰ ਕਰਾ ਕੇ ਦੇਗੀ, ਜਾਂ ਤਾਂ ਸਾਡਾ ਬੀਜੇਪੀ ਦਾ ਕੌਂਸਲਰ ਜਿੱਤੇ ਤਾਂ ਕਰਾ ਕੇ ਦੇਵਾਂਗੇ। ਜੇ ਇਲਾਕਾ ਨਿਵਾਸੀ ਕੋਈ ਗਲਤੀ ਕਰ ਜਾਂਦੇ ਆ ਤੇ ਹਾਲਾਤ ਇਦਾਂ ਹੀ ਰਹਿਣਗੇ। ਮੇਰੇ ਕੋਲ ਤਾਂ ਜਿਹੜਾ ਕੰਮ ਆਏਗਾ, ਆਪਣੇ ਤੌਰ ਤੇ ਮੈਂ ਕਰਾਵਾਂਗਾ ਹੀ।
ਸਮੱਸਿਆਵਾਂ ਹੋਰ ਕਿਹੜੀਆਂ ਕਿਹੜੀਆਂ ਤੁਹਾਨੂੰ ਨਜ਼ਰ ਆ ਰਹੀਆਂ ਵਾ?
ਸਰ, ਇਲਾਕੇ ਦੇ ਵਿੱਚ ਮੈਂ ਦੱਸਦਾ, ਇਲਾਕੇ ਦੇ ਵਿੱਚ ਜੇ ਕਿਸੇ ਦੀ ਕੋਈ ਚੀਜ਼ ਚੋਰੀ ਹੋ ਜਾਂਦੀ, ਕੋਈ ਸਕੂਟਰ ਮੋਟਰਸਾਈਕਲ ਚੋਰੀ ਹੋ ਜਾਂਦਾ, ਉਹ ਡਰਦਾ ਰਿਪੋਰਟ ਨਹੀਂ ਲਿਖਾਉਣ ਜਾ ਰਿਹਾ, ਕਿਉਂਕਿ ਉਹਨੂੰ ਪਤਾ ਉਹਨੂੰ 15 ਦਿਨ ਗੇੜੇ ਮਾਰਨ ਤੋਂ ਬਾਅਦ ਵੀ ਕੋਈ ਸਫਲਤਾ ਹੱਥ ਨਹੀਂ ਲੱਗਦੀ।
ਛੋਟੀ ਸਮੱਸਿਆਵਾਂ, ਵੱਡੀਆਂ ਤਾਂ ਆਪਾਂ ਗੱਲ ਹੀ ਨਹੀਂ ਕਰਾਂਗੇ। ਕਾਰਨ ਕੀ ਆ?
ਇੱਕ ਬੰਦੇ ਨਾਲ ਚੋਰੀ ਹੋਈ, ਉਹਨੂੰ ਸਿਫਾਰਿਸ਼ ਪਵਾਉਣੀ ਪੈਂਦੀ ਐਮਐਲਏ ਦਫ਼ਤਰ ਜਾ ਕੇ ਕਿ ਜੀ ਫੋਨ ਲਾਓ, ਮੇਰੀ ਰਿਪੋਰਟ ਨਹੀਂ ਲਿਖ ਰਹੇ, ਮੈਨੂੰ ਦੱਸੋ ਕਿੱਥੇ ਦਾ ਪ੍ਰਸ਼ਾਸਨ ਹੈ। ਮਤਲਬ ਜਿਹਦੇ ਕੋਲੇ ਸਿਫਾਰਿਸ਼ ਨਹੀਂ ਆ, ਉਹ ਕੰਮ ਨਹੀਂ ਕਰਾ ਪਾਊਗਾ। ਇਦਾਂ ਨਹੀਂ ਸਰਕਾਰਾਂ ਚੱਲਦੀਆਂ। ਇਹ ਪਹਿਲੀ ਵਾਰ ਦੇਖ ਰਹੇ ਹਾਂ ਅਸੀਂ ਗੁੰਡਾ ਰਾਜ, ਇਹ ਨਹੀਂ ਚੱਲਣਾ ਚਾਹੀਦਾ। ਤੁਸੀਂ ਲੋਕ ਸੇਵਾ ਲਈ ਆਏ ਹੋ, ਤੁਸੀਂ ਲੋਕਾਂ ਲਈ ਓਪਨ ਕਰੋ ਯਾਰ ਸਾਰੇ ਦਫ਼ਤਰ, ਜਿਹਨੂੰ ਕੋਈ ਲੋੜ ਹੈ ਜਾ ਕੇ ਕੰਮ ਕਰਾਵੇ। ਇਹ ਥੋੜੀ ਹਰ ਬੰਦਾ ਤੁਹਾਡੇ ਦਫ਼ਤਰ ਆਵੇ, ਪਹਿਲਾਂ ਮਿੰਨਤ ਤਰਲਾ ਕਰੇ ਤਾਂ ਉਹਦੇ ਕੰਮ ਹੋਣੇ ਆ।
ਇਲੈਕਸ਼ਨਾਂ ਵੇਲੇ ਹੀ ਤੁਹਾਨੂੰ ਕਿਉਂ ਯਾਦ ਆਇਆ, ਪਹਿਲਾਂ ਕਿੱਥੇ ਸੀਗੇ ਤੁਸੀਂ?
ਆਪਾਂ ਜੀ ਇਲੈਕਸ਼ਨਾਂ ਤੋਂ ਤਕਰੀਬਨ 10-15 ਦਿਨ ਪਹਿਲਾਂ ਪਾਰਟੀ ਛੱਡੀ ਆ। ਇਹ ਸੋਚ ਕੇ ਪਾਰਟੀ ਛੱਡੀ ਆ ਕਿ ਪਿਛਲੇ 3 ਸਾਲ ਤੋਂ ਅਸੀਂ ਵਿਫਲ ਰਹੇ ਆ, ਅਸੀਂ ਕੰਮ ਨਹੀਂ ਕਰਾ ਪਾਏ। ਆਉਣ ਵਾਲੇ ਸਮੇਂ 'ਚ ਜੇ ਮੈਂ ਇਸ ਪਾਰਟੀ 'ਚ ਕੌਂਸਲਰ ਬਣ ਕੇ ਵੀ ਆਏ ਨਾ, ਲੋਕਾਂ ਨੇ ਮਾਰਨੀ ਮੇਰੇ ਸਿਰ ਤੇ ਜੁੱਤੀਆਂ। ਅਸੀਂ ਆਪਦੀ ਇੱਜ਼ਤ ਬਚਾਉਣੀ ਆ, ਇੱਜ਼ਤ ਮਰਵਾਣੀ ਨਹੀਂ ਜੀ। ਇਹ ਨਾਮ ਜਿਹੜਾ ਬਣਾਇਆ, ਇਹ ਲਾ ਲਓ ਅਸੀਂ ਲੋਕ ਸੇਵਾ ਕਰਕੇ ਬਣਾਇਆ, ਜੋ ਪ੍ਰਮਾਤਮਾ ਨੇ ਸਾਡਾ ਬਣਾਇਆ। ਅਸੀਂ ਆਪਣੇ ਆਪ ਨੂੰ ਡੋਬਣਾ ਨਹੀਂ ਚਾਹੁੰਦੇ, ਅਸੀਂ ਲੋਕਾਂ ਦੇ ਹਮਾਇਤੀ ਬਣਨਾ ਚਾਹੁੰਦੇ। ਇਹ ਨਾ ਹੋਵੇ ਜਿਵੇਂ ਪਿਛਲੇ ਵਨੀਤ ਭਾਟੀਆ ਨੂੰ ਲੋਕ ਗਾਲਾਂ ਕੱਢਦੇ, ਫਿਰ ਮੈਨੂੰ ਕੱਢਦੇ। ਕਾਰਨ ਕੀ, ਜਦੋਂ ਸਰਕਾਰ ਨੇ ਕੰਮ ਨਹੀਂ ਕਰਾਣੇ, ਕਰਾਉਣੇ ਤਾਂ ਮੈਂ ਸਰਕਾਰ ਤੋਂ ਹੀ ਸੀਗੇ। ਆਪਾਂ ਹੱਥ ਖੜੇ ਕਰਤੇ, ਆਪਾਂ ਆਜ਼ਾਦ ਆ। ਜਿਹੜਾ ਬੰਦਾ ਵਧੀਆ ਕੰਮ ਕਰੇਗਾ, ਉਹ ਕਿਸੇ ਪਾਰਟੀ ਦਾ ਹੋਏਗਾ, ਉਹਦੇ ਕੋਲ ਬਹਿ ਕੇ ਕੰਮ ਕਰਾਵਾਂਗੇ।
ਹੁਣ ਇੱਕ ਤੁਸੀਂ ਸੀਵਰੇਜ ਦੀ ਗੱਲ ਕੀਤੀ ਸੀਗੀ, ਠੀਕ ਹੈ ਜੀ, ਉਹ ਵੀ ਛੋਟੀ ਮੋਟੀ ਸਮੱਸਿਆ ਹੈ, ਉਹਦੇ ਬਾਰੇ ਵੀ ਦੱਸੋ ਕੀ ਤੁਸੀਂ ਕਹਿ ਰਹੇ।
ਸਰ, ਛੋਟੀ ਮੋਟੀ ਸਮੱਸਿਆ ਨਹੀਂ, ਇਸ ਇਲਾਕੇ ਦੇ ਵਿੱਚ ਇੱਕ ਸਰਵੇ ਕਰਕੇ ਲੋਕਾਂ ਨੂੰ ਪੁੱਛੋ ਜੀ ਤੁਹਾਡੇ ਸੀਵਰੇਜ ਦੇ ਹਾਲਾਤ ਕੀ ਆ। ਆ ਪਿੱਛੇ ਜੀਆਰਡੀ ਕਲੋਨੀ ਆ, ਇਹ ਵਿਚਾਰੇ ਮਿੰਨਤਾਂ ਹੀ ਕਰਦੇ ਰਹਿੰਦੇ ਆ ਮੇਰੀਆਂ। ਮੈਨੂੰ ਦੱਸੋ ਯਾਰ, ਇੱਕ ਬੰਦਾ, ਇੱਕ ਐਜੂਕੇਟਿਡ ਬੰਦਾ, ਇੱਕ ਬਿਜ਼ਨਸਮੈਨ ਬੰਦਾ, ਉਹ ਚੰਗਾ ਲੱਗਦਾ ਉਹਦੇ ਘਰ ਦੇ ਬਾਹਰ ਸੀਵਰੇਜ ਨਿਕਲਦੇ ਆ ਤੇ ਬਾਰ-ਬਾਰ ਮੈਨੂੰ ਉਹਦੇ ਲਈ ਫੋਨ ਕਰ ਰਹੇ, ਉਹਦੇ ਕੋਲ ਖੜਾ ਬਜ਼ੁਰਗ ਵਿਚਾਰੇ, ਸਮੈਲ ਆਉਂਦੀ ਹੁੰਦੀ ਆ ਸੀਵਰੇਜਾਂ ਦੇ ਕੋਲ ਖੜ ਕੇ ਮੈਨੂੰ ਫੋਨ ਕਰ ਰਹੇ ਹੁੰਦੇ, ਆ ਜਾ ਪੰਕਜ, ਆ ਜਾ, ਕਰਾ ਜਾ ਯਾਰ। ਮੈਂ ਬੜੀ ਵਾਰ ਮਸ਼ੀਨਾਂ ਲਵਾ ਲਈਆਂ, ਪਰ ਮਸ਼ੀਨਾਂ ਕੀ ਕਰਨੀਆਂ ਜਦੋਂ ਆ ਜਿਹੜਾ ਸ਼ਿੰਗਾਰ ਦੇ ਕੋਲ ਇਹਨਾਂ ਨੇ ਇੱਕ ਮੌਤ ਦਾ ਕੂਆ ਬਣਾਇਆ, ਉਹਦਾ ਹੀ ਪ੍ਰੋਜੈਕਟ ਖਤਮ ਨਹੀਂ ਹੋਣਾ।
ਪਾਈਪਾਂ 30 30 40 ਸਾਲ ਹੋ ਗਏ ਚੇਂਜ ਨਹੀਂ ਹੋਈਆਂ,
ਪਾਈਪਾਂ ਤਾਂ ਸਰ ਇਹਨਾਂ ਨੇ ਚੇਂਜ ਕਰਨੀਆਂ ਨਹੀਂ, ਮੈਂ ਕਹਿੰਦਾ ਸਫਾਈ ਉਹ ਕਰਾ ਲੈਂਦੇ, ਸਾਡੀ ਸਫਾਈ ਵੀ ਨਹੀਂ ਹੋਈ ਪਿਛਲੇ 4, 5, 6 ਮਹੀਨਿਆਂ ਤੋਂ ਨਾ।
ਸਫਾਈ ਵੀ ਨਹੀਂ ਹੋਈ।
ਮਾਈਕ ਤੇ ਐਮਪੀ ਇਲੈਕਸ਼ਨਾਂ ਤੋਂ ਪਹਿਲਾਂ ਸਾਡੇ ਐਮਐਲਏ ਸਾਹਿਬ ਇੱਕੋ ਗੱਲ ਕਹਿੰਦੇ ਆ ਰਹੇ, ਸੁਪਰ ਸਕਸ਼ਨ ਮਸ਼ੀਨ ਆਉਣ ਵਾਲੀ ਆ।
ਅੱਛਾ।
ਐਮਐਲਏ ਸਾਹਿਬ, ਉਹ ਕਿੱਥੇ ਰਹਿ ਗਈ ਜੀ? ਕੀ ਗੱਲ, ਸਾਡੇ ਇਲਾਕੇ 'ਚ ਸੁਪਰ ਸਕਸ਼ਨ ਮਸ਼ੀਨ ਨਹੀਂ ਆਉਣੀ ਸੀ ਜਾਂ ਅਸੀਂ ਟੈਕਸ ਨਹੀਂ ਭਰਦੇ? ਇਦਾਂ ਨਾ ਨਾ ਕਰੋ ਯਾਰ ਸਾਡੇ ਨਾਲ ਨਾ ਇਨਸਾਫੀ।
ਤੇ ਤੁਸੀਂ ਕੁਝ ਮੈਸੇਜ ਦੇਣਾ ਚਾਹੋ, ਕੀ ਦੇਣਾ ਚਾਹੋਗੇ ਤਾਂ?
ਮੈਂ ਇੱਕੋ ਹੀ ਮੈਸੇਜ ਦੇਣਾ ਚਾਹਨਾ, ਸੋਚ ਸਮਝ ਕੇ ਵੋਟ ਪਾਇਓ। ਜਿਹਨੇ 3 ਸਾਲ ਕੁਛ ਨਹੀਂ ਕੀਤਾ, ਉਹਨੇ ਕਰਨਾ ਅੱਗੋਂ ਵੀ ਨਹੀਂ। ਜੇ ਸਾਡਾ ਐਮਐਲਏ ਵਿਚਾਰਾ ਕੰਮ ਨਹੀਂ ਕਰਾ ਪਾ ਰਿਹਾ, ਸਾਡੇ ਕੌਂਸਲਰ ਕਿੱਥੋਂ ਕਰਾ ਪਾਣਗੇ? ਜੋ ਰਾਜਾ ਨਹੀਂ ਕੁਛ ਕਰ ਰਿਹਾ, ਉਹਦੀ ਪ੍ਰਜਾ ਕੀ ਕਰੇਗੀ? ਸੋ ਮੋਦੀ ਵੱਲ ਦੇਖ ਲਓ, ਮੋਦੀ ਦੀ ਨੀਤੀਆਂ ਵੱਲ ਦੇਖ ਲਓ, ਬੀਜੇਪੀ ਸਰਕਾਰ ਨੂੰ ਇਸ ਵਾਰੀ ਲੈ ਆਓ। ਜਿਵੇਂ ਸਿਕਿਉਰਿਟੀ, ਸੇਫਟੀ ਜੋ ਕ੍ਰਾਈਮ ਖਤਮ ਹੋਇਆ ਯੂਪੀ ਦੇ ਵਿੱਚ, ਮੈਨੂੰ ਲੱਗਦਾ ਜੇ ਉਹ ਸਰਕਾਰ ਆ ਜਾਏ ਪੰਜਾਬ 'ਚ ਵੀ ਖਤਮ ਹੋ ਜਾਏਗਾ। ਜੇ ਗੱਲ ਕਰੀਏ ਇਲਾਕੇ ਦੀ, ਮੈਂ ਜਿਹਨੂੰ ਡੋਲੀ ਗੁਸਾਈ ਜੀ ਨੂੰ ਜਿਨ੍ਹਾਂ ਨੂੰ ਸਮਰਥਨ ਦਿੱਤਾ, ਮੈਂ ਤੁਹਾਨੂੰ ਭਰੋਸਾ ਜਤਾਨਾ, ਜੇ ਤੁਸੀਂ ਉਹਨਾਂ ਨੂੰ ਜਿਤਾ ਦਿੰਦੇ ਹੋ, ਤੁਹਾਡਾ ਇਹ ਬੱਚਾ ਜਿਵੇਂ ਮਰਜ਼ੀ ਹਰੇਕ ਕੰਮ ਕਰਕੇ ਆਊਗਾ, ਜਿਵੇਂ ਮਰਜ਼ੀ ਕਰਾਊਂਗਾ, ਸਾਰੇ ਕੰਮ ਕਰਾ ਕੇ ਦਊਂਗਾ।
ਬਹੁਤ ਬਹੁਤ ਧੰਨਵਾਦ। ਇਹ ਸਨ ਸਾਡੇ ਨਾਲ ਵਾਰਡ ਨੰਬਰ 19 ਤੋਂ ਪੰਕਜ ਮਹਿਤਾ ਜੀ, ਜਿਹਨਾਂ ਨਾਲ ਆਪਾਂ ਗੱਲਬਾਤ ਕੀਤੀ ਹੈ। ਕਾਫੀ ਨਾਰਾਜ਼ ਲੱਗ ਰਹੇ ਨੇ ਆਪਣੀ ਪਾਰਟੀ ਤੋਂ, ਜਿਹੜੀ ਇਹਨਾਂ ਨੇ ਪਾਰਟੀ ਛੱਡ ਬੈਠੇ ਨੇ aam aadmi party, ਹੁਣ ਬੀਜੇਪੀ ਨੂੰ ਸਮਰਥਨ ਦਿੱਤਾ ਵਾ।
ਹਾਂਜੀ।
ਇਹਨਾਂ ਦਾ ਕਹਿਣਾ ਇਹੀ ਹੈ ਕਿ ਅਗਰ ਤੁਸੀਂ ਵੋਟ ਪਾਣੀ ਹੈ ਤਾਂ ਸੋਚ ਸਮਝ ਕੇ ਪਾਇਓ।
ਕੁਛ ਨਹੀਂ, ਉਹ ਤਾਂ ਅਜੇ ਉੱਥੇ ਆਣਾ ਦੂਜੇ ਪੇਰੈਂਟਸ ਨੇ, ਮੈਂ ਕਿਸੇ ਪ੍ਰੈਸ ਵਾਲੇ ਕੋਲ ਆਇਆ।
ਜਿਹੜੇ ਪਹਿਲਾਂ ਉਹਨਾਂ ਨੇ ਜੇ ਕੰਮਾਂ ਦੇ ਆਧਾਰ ਤੇ ਹੀ ਵੋਟ ਪਾਏ, ਕਿਹੜੇ ਕੰਮ ਕਰਾਏ ਨੇ, ਕਿਹੜੇ ਕੰਮ ਨਹੀਂ ਕਰਾਏ, ਉਹ ਲੋਕ ਜਿਹੜਾ ਉਮੀਦਵਾਰ ਲੋਕਾਂ ਦੇ ਵਿੱਚ ਵਿਚਰ ਰਿਹਾ ਜਾਂ ਨਹੀਂ ਵਿਚਰ ਰਿਹਾ।
ਨਹੀਂ ਨਹੀਂ ਨਹੀਂ, ਏਦਾਂ ਦਾ ਕੁਛ ਨਹੀਂ, ਕਰਦਾ ਮੈਂ ਫੋਨ।
ਬਾਕੀ ਹੋਰ ਵੀ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਵਾਂਗੇ। ਜੁੜੇ ਰਹੋ ਰਮਨਦੀਪ ਸਿੰਘ ਔਲਖ ਨਾਲ।